ਐਵੇਂ ਪਟਿਆਲੇ ਮਹਾਰਾਜ ਜੀ ਆਏ, ਨਮਸਕਾਰ ਕੀਤੀ ਮਹਾਰਾਜ ਨੂੰ, ਤਾਂ ਉੱਥੇ ਇੱਕ ਪ੍ਰੋਫੈਸਰ ਸੀ, ਉਹ ਕਹਿੰਦਾ ਵੀ ਤੁਸੀਂ ਨੇੜੇ ਜਾ ਕੇ ਨਮਸਕਾਰ ਨਹੀਂ ਕੀਤੀ। ਇੱਥੇ ਤੱਕ ਉਹਨੇ ਸ਼ਬਦ ਵਰਤਿਆ, ਕਹਿੰਦਾ ਤੁਹਾਡੇ ਬਾਬੇ ਨੂੰ ਗੁਰੂ ਗ੍ਰੰਥ ਸਾਹਿਬ ਚੁੰਡੀਆਂ ਵੱਢਦਾ। ਪਰਮਜੀਤ ਬਾਬਾ ਜੀ ਨੂੰ ਉਹਨੇ ਕਿਹਾ। ਉਹਨਾਂ ਦਾ ਅਸੂਲ ਸੀ ਜੇ ਇੱਕ ਵਾਰੀ ਵੀ ਬਾਥਰੂਮ ਜਾਏ ਜਾਂ ਮਤਲਬ ਉਹ ਕਿਸੇ ਗਲੀ 'ਚ ਵੀ ਤੁਰ ਪਏ, ਉਹਨਾਂ ਨੇ ਅੰਦਰ ਨਹੀਂ ਜਾਣਾ ਦਰਬਾਰ ਸਾਹਿਬ ਦੇ, ਇੰਨੀ ਸਖਤ ਮਰਿਆਦਾ ਸੀ ਉਹਨਾਂ। ਜਦੋਂ ਬਾਥਰੂਮ ਤੋਂ ਆਏ, ਕਹਿੰਦੇ ਭਾਈ ਇਹਨਾਂ ਨੂੰ ਪ੍ਰੋਫੈਸਰ ਸਾਹਿਬ ਨੂੰ, ਭਾਈ ਪਰਮਜੀਤ ਪੁੱਛੋ, ਇਹ ਤਾਂ ਪੜ੍ਹੇ ਲਿਖੇ ਨੇ, ਅਸੀਂ ਤਾਂ ਅਨਪੜ੍ਹ ਸਾਧ ਹਾਂ, ਭਾਈ ਗੁਰੂ ਸਾਹਿਬ ਕਿਸੇ ਨੂੰ ਚੁੰਡੀਆਂ ਵੱਢਦੇ ਨੇ? ਭਾਈ ਇਹ ਸ਼ਬਦ ਵਰਤਣਾ ਚਾਹੀਦਾ, ਭਾਈ ਤੁਸੀਂ ਤਾਂ ਆਪ ਪੜ੍ਹੇ ਲਿਖੇ ਹੋ। ਫਿਰ ਬਾਬਾ ਜੀ ਕਹਿੰਦੇ ਭਾਈ ਪਰਮਜੀਤ ਇਹਨਾਂ ਨੂੰ ਪੁੱਛੋ, ਗੁਰੂ ਸਾਹਿਬ ਨੂੰ ਕਿੰਨੇ ਫੁੱਟ ਤੋਂ ਟੇਕਿਆ ਹੋਇਆ ਮੱਥਾ ਪ੍ਰਵਾਨ ਹੁੰਦਾ? ਕਿਤੇ ਲਿਖਿਆ ਹੋਇਆ ਮਰਿਆਦਾ 'ਚ ਕਿੰਨੀ ਫੁੱਟ ਦੀ ਦੂਰੀ ਹੋਣੀ ਚਾਹੀਦੀ ਮੱਥਾ ਟੇਕਣ, ਦੱਸੋ ਭਾਈ। ਫਿਰ ਦੂਜਾ ਉਹਨੂੰ ਸਵਾਲ ਕੀਤਾ, ਭਾਈ ਜਿਹੜੇ ਅਮਰੀਕਾ ਬੈਠੇ ਨੇ, ਜੇ ਉਹਨਾਂ ਦੇ ਮਨ 'ਚ ਫੁਰਨਾ ਹੋਏ ਹਰਿਮੰਦਰ ਸਾਹਿਬ ਮੱਥਾ ਟੇਕਣਾ ਹੈ, ਭਾਈ ਕੀ ਜੇ ਉੱਥੋਂ ਸ਼ਰਧਾ ਨਾਲ ਮੱਥਾ ਟੇਕਣੇ ਤੇ ਪ੍ਰਵਾਨ ਨਹੀਂ ਹੁੰਦਾ? ਪਰਮਜੀਤ ਬਾਬਾ ਜੀ ਕਹਿੰਦੇ ਜਦੋਂ ਉਹਨੂੰ ਬਾਬਾ ਜੀ ਨੇ ਇਹ ਗੱਲਾਂ ਪੁੱਛੀਆਂ, ਉਹ ਭੱਜਦਾ ਹੀ ਦੱਸਿਆ ਫਿਰ ਉੱਥੋਂ।
ਓਏ ਹੀਰੇ ਲਾਲਾਂ ਨਾਲੋਂ ਵੱਧ ਹਨ ਕੀਮਤੀ ਬਈ ਮਿੱਠੇ ਬੋਲ।